ਇਸ ਟਾਈਮ ਅਸੀਂ ਹੈਗੇ ਆਂਗੇ ਖਨੌਰੀ ਦੇ ਵਿੱਚ, ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੂੰ ਖਨੌਰੀ ਮੋਰਚੇ ਦੇ ਵਿੱਚੋਂ ਟੋ ਕਰਕੇ ਇੱਥੇ ਛੱਡਿਆ ਗਿਆ ਸੀਗਾ। ਉਸ ਜਗ੍ਹਾ ਦੇ ਉੱਪਰ ਸਾਡੇ ਨਾਲ ਕਿਸਾਨ ਵੀਰ ਮੌਜੂਦ ਨੇ ਜਿਹੜੇ ਆਪਣੇ ਟਰੈਕਟਰ ਟਰਾਲੀਆਂ ਲੈਣ ਦੇ ਲਈ ਆਏ ਹੋਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਕੱਲ੍ਹ ਇੱਕ ਸਾਡੇ ਵੱਲੋਂ ਖਬਰ ਨਸ਼ਰ ਕੀਤੀ ਗਈ ਸੀ ਤਾਂ ਖਨੌਰੀ ਦੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਮੀਡੀਆ ਜਿਹੜਾ ਖਨੌਰੀ ਸ਼ਹਿਰ ਨੂੰ ਬਦਨਾਮ ਕਰ ਰਿਹਾ ਕਿ ਇੱਥੇ ਕੋਈ ਸਮਾਨ ਜਿਹੜਾ ਉਹ ਚੋਰੀ ਨਹੀਂ ਹੁੰਦਾ। ਅੱਜ ਮੌਕੇ ਦੇ ਉੱਪਰ ਗਵਾਹ ਸਾਡੇ ਨਾਲ ਕਿਸਾਨ ਮੌਜੂਦ ਨੇ, ਇਹਨਾਂ ਦੇ ਟਰੈਕਟਰ ਦੇ ਬੈਂਪਰ ਚੋਰੀ ਹੋਏ ਨੇ, ਬੈਟਰੀ ਚੋਰੀ ਹੋਈ ਹੈ, ਤੇਲ ਦੀ ਟੈਂਕੀ ਭਰੀ ਹੋਈ ਸੀ ਉਹ ਚੋਰੀ ਹੋਈ ਹੈ। ਹਾਲਾਂਕਿ ਇਹ ਹਾਲੇ ਪਤਾ ਨਹੀਂ ਵੀ ਉਹ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਚੋਰੀ ਕੀਤਾ ਗਿਆ ਜਾਂ ਆਮ ਲੋਕਾਂ ਨੇ, ਉਰੇ ਨੇੜੇ ਕਬਾੜ ਮਾਰਕੀਟ ਵੀ ਹੈ, ਉਹਨਾਂ ਦੇ ਵੱਲੋਂ ਜਾਂ ਕਿਸੇ ਬਸਤੀਆਂ ਦੇ ਵਿੱਚੋਂ ਆ ਕੇ ਲੋਕਾਂ ਨੇ ਚੋਰੀ ਕੀਤਾ ਗਿਆ। ਪਰ ਇੱਕ ਦਿਨ ਪਹਿਲਾਂ ਜਦੋਂ ਸ਼ੰਭੂ ਵਾਲਾ ਮੋਰਚਾ ਉਖਾੜਿਆ ਜਾ ਰਿਹਾ ਸੀ ਤਾਂ ਉਦੋਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਹ ਵੀ ਇਲਜ਼ਾਮ ਲੱਗੇ ਸੀਗੇ ਕਿ ਉੱਥੋਂ ਜਿਹੜੇ ਸਿਲੰਡਰ ਨੇ ਉਹ ਪੁਲਿਸ ਪ੍ਰਸ਼ਾਸਨ ਨੇ ਚੋਰੀ ਕੀਤੇ ਨੇ। ਵੀਰ ਜੀ, ਆਪਣਾ ਨਾਮ ਕੀ ਹੈ ਪਹਿਲਾਂ ਇਹ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਜਸਵੀਰ ਸਿੰਘ ਜੀ, ਪਿੰਡ ਸੁੱਖਾ ਸਿੰਘ ਵਾਲਾ ਜੀ।
ਤੁਹਾਨੂੰ ਜਿਹੜਾ ਤੁਸੀਂ ਕਦੋਂ ਉਰੇ ਪਹੁੰਚੇ ਹੋ, ਪਹਿਲਾਂ ਕਿੱਥੇ ਸੀਗੇ ਤੁਸੀਂ, ਪਿੰਡੋਂ ਆਏ ਹੋ ਜਾਂ ਫਿਰ ਪੁਲਿਸ ਨੇ ਫੜਿਆ ਹੋਇਆ ਸੀਗਾ?
ਨਹੀਂ, ਅਸੀਂ ਪਿੰਡੋਂ ਆਏ ਜੀ ਚੱਲ ਕੇ ਜੀ। ਅਸੀਂ ਪਿੰਡ ਬਾਗੇ ਸੀਗੇ ਜੀ, ਅਸੀਂ ਬਾਗੇ ਸੀਗੇ 15 ਤਰੀਕ ਨੂੰ ਜੀ। ਅਸੀਂ 15 ਤਰੀਕ ਨੂੰ ਵਾਪਸ ਬਾਗੇ ਸੀਗੇ ਜਿੱਥੋਂ ਸਾਡਾ ਟਰੈਕਟਰ ਟਰਾਲੀ ਇੱਕ ਸੀ, ਸਾਡੇ ਕਿਸੇ ਬੰਦਾ ਸੀਗਾ ਜੀ, ਠੀਕ ਹੈ ਜੀ। ਉਹ ਸਾਡਾ ਬੰਦਾ ਜੀ ਆਸੇ ਪਾਸੇ ਟਲ ਗਿਆ ਜੀ, ਉਹ ਤਾਂ ਖਰਾ ਉਹ ਪਰਸੋਂ ਜੀ ਸਾਨੂੰ 20 ਤਰੀਕ ਨੂੰ ਪਿੰਡ ਵਗ ਗਿਆ ਜੀ। ਉਹ ਪਿੰਡ ਆਉਣ ਤੋਂ ਬਾਅਦ ਸਾਨੂੰ ਕੱਲ੍ਹ ਅਸੀਂ ਖਬਰ ਸੁਣੀ ਹੈ ਜੀ, ਮੀਡੀਆ ਤੇ ਖਬਰ ਸੁਣੀ ਹੈ। ਅਸੀਂ ਕਹਿੰਦੇ ਤੁਸੀਂ ਆਪਦਾ ਕਾਪੀ ਦਿਖਾਓ, ਇੱਕ ਗਵਾਹ ਲਿਆਓ ਨਾਲ ਵੀ, ਆਪਦਾ ਟਰੈਕਟਰ ਟਰਾਲੀ ਤੁਸੀਂ ਲੈ ਜਾਓ, ਠੀਕ ਹੈ ਜੀ। ਅਸੀਂ ਟਰੈਕਟਰ ਟਰਾਲੀ ਜੋ ਲੈਣ ਆਏ ਜੀ, ਪਹਿਲੀ ਗੱਲ ਅਸੀਂ ਮੁਸ਼ਕਲ ਨਾਲ ਇੱਥੇ ਭਾਲਿਆ ਜੀ। ਸਾਨੂੰ ਪੁਲਿਸ ਨੇ ਬਹੁਤ ਤੰਗ ਕੀਤਾ। ਪਹਿਲੀ ਗੱਲ ਤਾਂ ਪਿੱਛੇ ਜੀ 10 ਕਿਲੋਮੀਟਰ ਪਿੱਛੇ ਉੱਥੇ ਸਾਨੂੰ ਰੋਕਿਆ ਜੀ। ਉੱਥੇ ਬਾਕੀ ਸਾਡੇ ਤੁਹਾਨੂੰ ਤੁਸੀਂ ਕਹਿੰਦੇ ਉੱਥੇ ਬੰਦੇ ਤਿੰਨ ਹੀ ਜਾ ਸਕਦੇ ਹੋ ਜੀ। ਅਸੀਂ ਉੱਥੋਂ ਜੀ ਉੱਥੋਂ ਅਸੀਂ ਕਿਹਾ ਜੀ ਅਸੀਂ 7 ਬੰਦੇ ਸੀ, ਦੋ ਪਿੰਡਾਂ ਦੇ ਆ ਜੀ, ਇੱਕ ਪਿੰਡ ਬੁਰਜ ਰਾਠੀ ਦੇ ਸੀ, ਪਿੰਡ ਸੁੱਖਾ ਸਿੰਘ ਵਾਲੇ ਤੋਂ ਜੀ। ਸਾਡੇ ਦੋ ਟਰੈਕਟਰ ਆ ਜੀ, ਅਸੀਂ ਭਾਲਣ ਆਏ ਆ ਜੀ। ਅਸੀਂ ਇੱਕ ਗੱਡੀ ਕਰਾ ਕੇ ਲਿਆਏ, ਸਾਡੇ ਗੱਡੀ ਕਾ ਸਾਡੇ ਉੱਥੋਂ ਜੀ 120-25 ਕਿਲੋਮੀਟਰ ਪੈ ਜਾਂਦੀ ਜੀ ਬਾਟ, ਠੀਕ ਹੈ। ਸਾਨੂੰ 5000 ਸਾਡੀ ਅਸੀਂ ਗੱਡੀ ਕਰਾਈ ਹੈ ਜੀ 25-2500 ਰੁਪਏ ਦੇ ਵਿੱਚ। ਉਦੋਂ ਦੀ ਗੱਡੀ ਕਰਾ ਕੇ ਲੈਣ ਚੱਲੇ ਜੀ। ਪਹਿਲੀ ਗੱਲ ਅਸੀਂ ਪੁਲਿਸ ਲੈ ਗਏ ਆ ਜੀ, ਪੁਲਿਸ ਤੋਂ ਅਸੀਂ ਸਾਨੂੰ ਵਾਪਸ ਮੋੜਤਾ ਆਏ ਮੋੜ ਕੇ ਜੀ ਫਿਰ ਅਸੀਂ ਇੱਥੇ ਆਏ ਆ। ਇੱਥੇ ਆ ਕੇ ਅਸੀਂ ਭਾਲਿਆ ਭੂਲਿਆ ਸਾਰੇ, ਸਾਨੂੰ ਕਿਤੇ ਨਾ ਮਿਲੇ, ਸਾਨੂੰ ਅਸੀਂ ਟਰੈਕਟਰ ਮਿਲਿਆ ਜੀ, ਟੇਢਾ ਕੀਤਾ ਟਰੈਕਟਰ ਜੀ।
ਤੁਹਾਡਾ ਟਰੈਕਟਰ ਟੇਢਾ ਕੀਤਾ,
ਸਾਡਾ ਟਰੈਕਟਰ ਟੇਢਾ ਸੀਗਾ ਜੀ, ਠੀਕ ਹੈ ਜੀ। ਉੱਥੋਂ ਆ ਕੇ ਟੇਢਾ ਅਸੀਂ ਟਰੈਕਟਰ ਸਿੱਧਾ ਕੀਤਾ ਜੀ ਆ ਕੇ, ਮੁੜ ਕੇ ਸਟਾਰਟ ਕਰਨ ਲੱਗੇ ਸਾਨੂੰ ਬੈਟਰੀ ਨਹੀਂ ਮਿਲੀ ਜੀ, ਠੀਕ ਹੈ ਜੀ। ਨਵੀਂ ਬੈਟਰੀ ਧਰਾਈ ਸੀ, ਨਵੀਂ ਬੈਟਰੀ ਨਹੀਂ ਮਿਲੀ। ਮੁੜ ਕੇ ਜੀ ਅਸੀਂ ਤੇਲ ਮੈਂ ਕਿਹਾ ਤੇਲ ਤਾਂ ਮਿਲਣਾ, ਇਹਦੀ ਟੈਂਕੀ ਭਰੀ ਹੋਈ ਸੀਗੀ ਤੇਲ ਦੀ ਜੀ। ਜੇ ਤੇਲ ਦੀ ਟੈਂਕੀ ਮਿਲਣ ਲੱਗੇ ਤੇਲ, ਇਹਦੇ ਵਿੱਚ ਤੇਲ ਸਿਰਫ 4 ਉਂਗਲਾਂ ਤੇਲ ਹੈ ਜੀ, ਬਾਕੀ ਚੋਰੀ ਹੋ ਗਈ, ਟੈਂਕੀ ਭਰੀ ਹੋਈ ਤੇਲ ਦੀ ਸੀਗੀ ਜੀ, ਠੀਕ ਹੈ ਜੀ।
ਬਾਕੀ ਤਾਂ ਚੋਰੀ ਹੋ ਗਈ।
ਤੇ ਨੰਬਰ 2 ਜੀ, ਇਹ ਪ੍ਰਸ਼ਾਸਨ ਦਾ ਬਹੁਤ ਉਹ ਹੈ ਜੀ।
ਇਹ ਤੁਸੀਂ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ, ਇਹ ਟਰੈਕਟਰ ਦਾ ਜਿਹੜਾ ਅੱਗੇ ਬੈਂਪਰ ਲੱਗਿਆ ਹੁੰਦਾ, ਤਮਾਮ ਉਹ ਸਾਰੇ ਟਰੈਕਟਰਾਂ ਦੇ ਉਰੇ ਜਿੰਨੇ ਖੜੇ ਨੇ, ਕਿਹਾ ਜਾ ਰਿਹਾ ਕਿ ਗੁੱਲੇ ਕੱਢ ਲਏ ਗਏ ਜਾਂ ਉਹਨਾਂ ਦੇ ਬੈਂਪਰ ਚੋਰੀ ਹੋ ਗਏ ਨੇ।
ਹਾਂ ਬਿਲਕੁਲ।
ਇੱਥੋਂ ਤੱਕ ਕਿ ਟਰੈਕਟਰਾਂ ਦੀਆਂ ਬੈਟਰੀਆਂ ਵੀ ਚੋਰੀ ਕੀਤੀਆਂ ਗਈਆਂ ਨੇ। ਬੜਾ ਸਮਾਨ ਜਿਹੜਾ ਉਰੇ ਜਿੱਥੇ ਇਹ ਡੰਪ ਯਾਰਡ ਬਣਾਇਆ ਗਿਆ ਸੀ। ਹਾਲਾਂਕਿ ਪੰਜਾਬ ਸਰਕਾਰ ਦਾ ਕਹਿਣਾ ਇਹ ਸੀਗਾ ਕਿ ਕਿਸਾਨਾਂ ਨੂੰ ਜਿਹੜਾ ਪੂਰਾ ਸਮਾਨ ਦਿੱਤਾ ਜਾਊਗਾ, ਕੋਈ ਨੁਕਸਾਨ ਨਹੀਂ ਹੋਊਗਾ, ਪਰ ਫਿਰ ਵੀ ਜਿਹੜੀਆਂ ਖਬਰਾਂ ਆ ਰਹੀਆਂ ਨੇ ਸਾਹਮਣੇ ਨਿਕਲ ਕੇ ਕਿ ਲਗਾਤਾਰ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਕੀਤਾ ਗਿਆ। ਪਿੱਛੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋਗੇ ਕਿਸਾਨ ਆਪਣੇ ਜਿਹੜੇ ਟਰੈਕਟਰ ਨੇ ਸਾਧਨ ਨੇ ਉਹ ਲੈਣ ਆਏ ਹੋਏ ਨੇ। ਤੁਹਾਡੇ ਜਿਹੜੇ ਪਿੰਡ ਦੇ ਸਾਥੀਆਂ ਨੂੰ ਡਿਟੇਨ ਕੀਤਾ ਗਿਆ ਸੀ ਪੁਲਿਸ ਦੇ ਵੱਲੋਂ, ਉਹਨਾਂ ਨੂੰ ਛੱਡਿਆ ਗਿਆ ਕਿ ਨਹੀਂ?
ਨਹੀਂ, ਸਾਡਾ ਨਹੀਂ ਕੋਈ ਡਿਟੇਨ ਕੀਤਾ ਜੀ।
ਸਾਡੇ ਪਿੰਡ ਦਾ ਕੋਈ ਡਿਟੇਨ ਨਹੀਂ ਕੀਤਾ ਜੀ।
ਸਾਡਾ ਇੱਕੋ ਹੀ ਬੰਦਾ ਸੀਗਾ ਜੀ, ਉਹ ਆਸੇ-ਪਾਸੇ ਟਲ ਗਿਆ ਸੀਗਾ ਜੀ। ਸਾਡਾ ਇੱਕੋ ਹੀ ਬੰਦਾ ਸੀ, ਉਹ ਆਸੇ-ਪਾਸੇ ਟਲ ਗਿਆ ਸੀਗਾ। ਬਾਕੀ ਹੋਰ ਪਿੰਡਾਂ 'ਚ ਬਹੁਤ ਡਿਟੇਨ ਕੀਤੇ ਜੀ।
ਕਿੰਨੇ ਕੁ ਕਿਸੇ ਹੋਰ ਕਿਸਾਨ ਨਾਲ ਗੱਲਬਾਤ ਹੋਈ ਵੀ ਹੋਰ ਕਿੰਨਾ ਕੁ ਨੁਕਸਾਨ ਹੋਇਆ ਗਾ?
ਬਹੁਤ ਨੁਕਸਾਨ ਹੋਇਆ ਜੀ।
ਨੁਕਸਾਨ ਵਾਧੂ ਹੈ ਜੀ, ਵਾਧੂ ਨੁਕਸਾਨ ਹੈ ਜੀ। ਕਿਸੇ ਦਾ ਏਸੀ ਨਹੀਂ ਮਿਲ ਰਿਹਾ ਜੀ, ਕਿਸੇ ਦੀ ਕੱਪੜੇ ਧੋਣ ਵਾਲੀ ਮਸ਼ੀਨ। ਬਾਕੀ ਸਾਡਾ ਆਪਦਾ ਇਨਵੇਟਰ ਸੀਗਾ ਜੀ, ਸਾਡਾ ਨਾਲ ਝੁੰਬਾ ਬਣਾਇਆ ਸੀ, ਝੁੰਬੇ ਦੇ ਵਿੱਚ ਸਾਡਾ ਇਨਵੇਟਰ ਸੀਗਾ, ਦੋ ਗੈਸ ਸਿਲੰਡਰ ਸੀ।
ਦੋ ਗੈਸ ਸਿਲੰਡਰ ਸੀਗੇ ਜੀ।
ਗੈਸ ਸਿਲੰਡਰ ਸਾਡਾ ਮਿਲ ਗਏ ਜੀ, ਗੈਸ ਸਿਲੰਡਰ ਸਾਡੇ ਮਿਲ ਗਏ, ਠੀਕ ਹੈ ਜੀ। ਇੱਕ ਸਾਡਾ ਉਹ ਸੀਗਾ ਆਪਣੇ ਇਨਵੇਟਰ ਸੀਗਾ, ਇੱਕ ਸਾਡਾ ਫਰਿੱਜ ਸੀਗਾ ਜੀ, ਸਾਡਾ ਫਰਿੱਜ ਨਹੀਂ ਮਿਲਿਆ। ਇੱਕ ਸਾਡੇ ਕੱਪੜੇ ਧੋਣ ਵਾਲੀ ਮਸ਼ੀਨ ਸੀਗੀ ਜੀ, ਸਾਂਝੀ ਸੀਗੀ ਚੌ ਵਾਲਿਆਂ ਨਾਲ ਜੀ, ਸਾਡੀ ਮਸ਼ੀਨ ਨਹੀਂ ਮਿਲ ਰਹੀ ਜੀ।
ਆਪਣਾ ਜਿਹੜੇ ਕਿਸਾਨਾਂ ਦੇ ਉੱਪਰ ਐਕਸ਼ਨ ਹੋਇਆ ਉਸ ਦਿਨ ਰਾਤ ਨੂੰ ਪੁਲਿਸ ਚੜ੍ਹ ਕੇ ਆਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬ ਸਰਕਾਰ ਦੇ ਦੋ ਮੰਤਰੀਆਂ ਨੇ ਪਹਿਲਾਂ ਬਿਆਨ ਦਿੱਤਾ ਸੀਗਾ, ਕਟਾਰੂ ਚੱਕ ਤੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ, ਇਹ ਤਾਂ ਨਸ਼ਿਆਂ ਦੇ ਵਾਸਤੇ Punjab Police ਸੰਗਰੂਰ ਦੇ ਵਿੱਚ ਇਕੱਠੀ ਹੋਈ ਹੈ, ਕਿਸਾਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ।
ਨਹੀਂ, ਬਹੁਤ
ਇਹ ਧੋਖਾ ਕੀਤਾ ਗਿਆ ਜੀ ਕਿਸਾਨਾਂ ਦੇ ਨਾਲ, ਤੇ ਉਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀਗਾ ਜੀ, ਇੱਕ ਦਿਨ ਪਹਿਲਾਂ ਜਾਂ 2-3 ਘੰਟੇ ਪਹਿਲਾਂ ਦੱਸ ਦਿੰਦੇ ਵੀ ਅਸੀਂ ਅੱਜ ਬਈ ਸਾਫ਼ ਕਰਨਾ, ਸਾਨੂੰ ਸਰਕਾਰ ਵੱਲੋਂ ਹੁਕਮ ਹੈ, ਤੇ ਐਦਾਂ ਧੱਕਾ ਨਹੀਂ ਕਰਨਾ ਚਾਹੀਦਾ ਸੀਗਾ ਜੀ। ਉਹ ਬਜ਼ੁਰਗਾਂ ਦੇ ਨਾਲ ਜੀ ਕੀ ਵੈਰ ਸੀਗਾ ਜੀ। ਉਹ ਕਹਿੰਦੇ ਜੀ ਇਹ ਸਾਡੇ ਬਾਪੂ ਨੇਗੇ, ਉਹ 5-5 6-6 ਕਿਲੋਮੀਟਰ ਦੂਰ ਤੁਰ ਕੇ ਗਏ ਆ ਜੀ।
ਬਹੁਤ ਧੱਕਾ ਕੀਤਾ ਜੀ, ਤੁਰ ਕੇ ਆਇਆ ਜੀ।
ਜੇ ਐਡੇ ਹੀ ਉਹਨਾਂ ਨੂੰ ਬਾਪੂ ਮੰਨਦੇ ਸੀਗੇ ਤਾਂ ਜੀ ਉਹਨਾਂ ਨੂੰ 2000 ਦਾ ਤੇਲ ਨਹੀਂ ਲੱਗਦਾ ਸੀਗਾ, ਇੱਕ ਟਰਾਲੀ ਟਰੈਕਟਰ ਜੋੜ ਲਾਉਂਦੇ, ਉਹਨਾਂ ਨੂੰ ਛੱਡ ਆਉਂਦੇ ਨਾ ਜੀ। ਤੇ ਬਹੁਤ ਬੁਰਾ ਸਲੂਕ ਕੀਤਾ ਗਿਆ ਜੀ ਪੰਜਾਬੀਆਂ ਨਾਲ। ਅਸੀਂ ਤਾਂ ਜੀ ਇਹ ਦੇਖਦੇ ਹਾਂ ਜੀ, ਜਿਵੇਂ ਬੇਅੰਤੇ ਬੁੱਚੜ ਨੇ ਕੀਤਾ ਸੀਗਾ ਨਾ ਜੀ bhagwant mann ਨੂੰ, ਉਹ ਤੋਂ ਉੱਪਰ ਦਾ ਅਹੁਦਾ ਦੇ ਰਹੇ ਹੈਗੇ ਬੇਅੰਤੇ ਬੁੱਚੜ ਤੋਂ। ਤੇ ਦੂਜੀ ਗੱਲ ਇਹ ਵੀ ਦੇਖ ਰਹੇ ਜੀ, ਜਿਵੇਂ ਇੱਥੇ ਉਜਾੜਾ ਕੀਤਾ ਹੋਇਆ ਜੀ, ਐਵੇਂ ਤਾਂ ਜੀ ਜਦੋਂ ਆਪਣੀ ਵੰਡ ਹੋਈ ਸੀਗੀ ਨਾ ਜੀ ਪੰਜਾਬ ਦੀ 1947 ਵੇਲੇ, ਉਦੋਂ ਵੀ ਨਹੀਂ ਇੰਨਾ ਮਤਲਬ ਕਿ ਉਜਾੜਾ ਕੀਤਾ ਗਿਆ ਸੀਗਾ ਜਿੰਨਾ ਮਤਲਬ ਕਿ ਮਾਨ ਸਰਕਾਰ ਨੇ ਹੁਣ ਕਰਵਾਤਾ।
ਜਿਸ ਤਰੀਕੇ ਨਾਲ ਉੱਧਰੋਂ ਹਾਈਡਰਾ ਮਸ਼ੀਨਾਂ ਟਰੈਕਟਰਾਂ ਨੂੰ ਲਿਆ ਰਹੀਆਂ ਨੇ ਚੱਕ ਕੇ, ਟੋ ਵਾਲੀਆਂ ਵੈਨਾਂ ਜਿਹੜੀਆਂ ਟਰੈਕਟਰਾਂ ਨੂੰ ਖਿੱਚ ਧੂ ਕੇ ਲਿਆ ਰਹੀਆਂ ਨੇ, ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ? ਅੱਖੀਂ ਤੁਸੀਂ ਹਾਲ ਦੇਖ ਲੈਣੇ, ਹਾਲਾਂਕਿ ਮੀਡੀਆ ਨੂੰ ਕਵਰੇਜ ਕਰਨ ਦੀ ਇਜਾਜ਼ਤ ਨਹੀਂ।
ਹਾਂ ਬਾਈ, ਅਸੀਂ ਆਹ ਹੁਣੀ ਦੇਖ ਕੇ ਹਟੇ ਹੈਗੇ, ਦੋ ਟਰਾਲੀਆਂ ਖਿੱਚ ਕੇ ਲੈ ਕੇ ਆਏ ਨੇਗੇ ਤੇ ਬਹੁਤ ਬੁਰਾ ਸਲੂਕ ਕਰ ਰਹੇ ਜੀ।
ਟਾਇਰਾਂ 'ਚ ਹਵਾ ਵੀ ਨਹੀਂ ਹੈਗੀ ਸੀ, ਆਈਂ ਖਿੱਚੀ ਤੁਰੇ
ਟਾਇਰਾਂ 'ਚ ਹਵਾ ਨਹੀਂ, ਟਾਇਰ ਪੈਂਚਰ ਹੈ ਜੀ, ਕਈਆਂ ਦੇ ਤਾਂ ਟਰਾਲੀਆਂ ਦੇ ਟਾਇਰ ਵੀ ਚੋਰੀ ਕੀਤੇ ਗਏ ਨੇ ਨਵੇਂ ਜੀ। ਤੇ ਬਾਕੀ ਤੁਸੀਂ ਆਪ ਦੱਸ ਹੀ ਦਿੱਤਾ ਜੀ ਕਿੰਨਾ ਕੁਛ ਇੱਥੇ ਚੋਰੀ ਹੋ ਰਿਹਾ ਜੀ। ਮੈਂ ਤਾਂ ਜੀ ਤੁਹਾਡੇ ਰਾਹੀਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਬਾਈ, ਕਿਸੇ ਨੂੰ ਨਾ ਡਿੱਕੋ, ਕਿਸੇ ਦੀ ਨਾ ਸੁਣੋ, ਜਿਹਦਾ ਜਿੰਨਾ ਸਮਾਨ ਹੈਗਾ ਆਪਦਾ ਦੇਖ ਕੇ ਆ ਕੇ ਲੈ ਜਾਓ ਬਾਈ, ਨਹੀਂ 2 ਦਿਨਾਂ ਦੇ ਵਿੱਚ ਇੱਥੇ ਲੋਕਾਂ ਨੇ ਖਨੌਰੀ ਦਿਆਂ ਨੇ ਸਫਾਇਆ ਕਰ ਦੇਣਾ।
ਲੈ ਜਾਓ ਆ ਕੇ। ਟਰੈਕਟਰ ਵੀ ਇੱਥੇ ਹੋਣੇ,
ਕਿਉਂਕਿ ਪਹਿਲਾਂ ਵੀ ਜਿੰਨਾ ਉੱਥੇ ਸਮਾਨ ਸੀਗਾ, ਜਿੱਥੇ ਸੰਦ ਖੜੇ ਸੀਗੇ, ਜਿੱਥੇ ਧਰਨਾ ਲੱਗਿਆ ਸੀਗਾ, ਉੱਥੇ ਵੀ ਜੀ ਕੱਲ੍ਹ ਵਾਲੀ ਤੇ ਪਰਸੋਂ ਵਾਲੀ ਰਾਤ ਜੀ ਜਦੋਂ ਇੱਥੇ ਇਹ ਟੋਹ ਕਰ ਕਰ ਲਿਆਂਦੇ ਨੇ ਜੀ, ਉਦੋਂ ਬਹੁਤ ਚੋਰੀ ਕੀਤੀ ਗਈ ਹੈ ਜੀ ਇੱਥੋਂ ਦੇ ਲੋਕਾਂ ਵੱਲੋਂ ਜਿਹੜੀਆਂ ਉੱਥੇ ਬਸਤੀਆਂ ਨੇਗੀਆਂ। ਇੱਥੇ ਬਹੁਤ ਵੱਡਾ, ਸਭ ਤੋਂ ਵੱਡੀ ਕਬਾੜ ਮਾਰਕੀਟ ਹੈ ਜੀ ਇੱਥੇ। ਇੱਥੇ ਜੀ ਰਾਤੋਂ ਰਾਤ ਇੱਥੇ ਬਹੁਤ ਕੁਝ ਗਾਇਬ ਕੀਤਾ ਗਿਆ ਜੀ, ਕਈਆਂ ਦੇ ਟਰੈਕਟਰ ਟਰਾਲੀਆਂ ਵੀ ਨਹੀਂ ਮਿਲ ਰਹੇ,
ਟਰੈਕਟਰ ਟਰਾਲੀਆਂ ਮਿਲ ਰਹੇ ਜੀ।
ਹੁਣ ਜਿਹੜਾ ਟਰੈਕਟਰ ਦੇਣ ਵੇਲੇ ਤੋਂ ਪ੍ਰੂਫ ਲਏ ਗਏ ਨੇ ਇਹਨਾਂ ਦੇ ਵੱਲੋਂ, Punjab Police ਦੇ ਵੱਲੋਂ,
ਲੋਕ ਰੋ ਰਹੇ ਆ ਜੀ ਇੱਥੇ।
ਨਹੀਂ,
ਉਹ 'ਚ ਤੁਹਾਨੂੰ ਕਿਹਾ ਕੀ ਗਿਆ ਹੈਗਾ? ਕੋਈ ਗੱਲਬਾਤ ਹੋਈ ਪ੍ਰਸ਼ਾਸਨ ਦੇ ਨਾਲ ਕਿ ਇਕੱਲੇ ਪ੍ਰੂਫ ਲੈ ਕੇ?
ਹਜੇ ਕੋਈ ਪ੍ਰੂਫ ਹਜੇ ਦਿੱਤੇ ਨਹੀਂ ਜੀ। ਹਜੇ ਟਰੈਕਟਰ ਟਰਾਲੀ ਉੱਥੋਂ ਸਾਫ਼ ਸੂਫ ਕਰਕੇ ਲਿਆ ਕੇ ਉਹਦੇ ਖੜਾਇਆ, ਪ੍ਰੂਫ ਦਿੰਦੇ ਆ ਅਸੀਂ ਆਪਣੇ ਟਰੈਕਟਰ ਦੀ ਕਾਪੀ ਦੀ, ਆਧਾਰ ਕਾਰਡ ਦੀ ਫੋਟੋ ਸਟੇਟ ਕਰਾਉਣ ਗਏ ਆ ਜੀ।
ਉਹ ਕਾਰਨ ਕੀ ਹੈ, ਕਿਉਂ ਲੈ ਰਹੇ ਨੇ, ਕੋਈ ਗੱਲਬਾਤ? ਕਿਉਂਕਿ ਅੱਗੇ ਵੀ ਮੋਰਚੇ ਪੰਜਾਬ ਦੇ ਵਿੱਚ ਲੱਗਦੇ ਰਹਿਣੇ ਨੇ। ਦੇਖੋ, ਸੰਘਰਸ਼ਾਂ ਦਾ ਪੰਜਾਬ ਹੈ, ਪੰਜਾਬ ਦੇ ਨਾਲ ਸੰਘਰਸ਼ ਜੁੜੇ ਰਹਿੰਦੇ ਨੇ। ਉਹ ਕਾਰਨ ਕੀ ਹੈ, ਕੋਈ ਸਮਝਣ ਦੀ ਕੋਸ਼ਿਸ਼ ਕੀਤੀ ਵੀ ਅੱਗੇ ਕੋਈ ਕਾਰਵਾਈ ਕਰਨ ਜਾਂ ਆਉਣ ਵਾਲੇ ਮੋਰਚਿਆਂ 'ਚ ਵੀ ਸ਼ਾਮਲ ਨਾ ਹੋ ਕਦੇ?
ਉਹ ਅਸੀਂ ਗੱਲ ਨੂੰ ਹਾਂਜੀ, ਉਹ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਜੀ। ਬਿਲਕੁਲ ਜੀ, ਕਾਰਵਾਈ ਪਤਾ ਕੀ ਹੈ ਜੀ, ਹੁਣ ਸਾਡੇ ਦੀ ਲਾ ਲਓ, ਅਸੀਂ ਇੱਥੋਂ ਕਿਸੇ ਦੀ ਟਰਾਲੀ ਹੋਰ ਪਾ ਕੇ ਲੈ ਜਾਂਗੇ, ਉਹਨਾਂ ਕੋਲੇ ਪ੍ਰੂਫ ਹੋਊਗਾ ਜੀ, ਉਹਨਾਂ ਨੇ ਛਾਣਬੀਨ ਕਰਨਗੇ। ਉਹ ਇਹ ਇੱਕ ਗੱਲ ਸਹੀ ਕਰ ਰਹੇ ਜੀ, ਪ੍ਰੂਫ ਲੈ ਰਹੇ ਨੇ ਤੇ ਅਗਲੇ ਨੂੰ ਸੰਦਲ ਜਾਣ ਦੇ ਰਹੇ ਨੇਗੇ, ਕਿਉਂਕਿ ਜੇ ਨਾ ਪ੍ਰੂਫ ਲੈਣਗੇ ਜੀ, ਕੀ ਪਤਾ ਕੋਈ ਆਹ ਟਰਾਲੀ ਕਿਹਦੀ ਜੀ, ਕੌਣ ਪਾ ਕੇ ਲੈ ਜੂਗਾ।
ਬਾਕੀ ਉਹ ਪ੍ਰੂਫ ਤਾਂ ਲਈ ਰਹੇ ਨੇ ਜੀ। ਬਾਕੀ ਉਹ ਬੰਦਿਆਂ ਦੀ ਜੀ ਜਿਹੜੇ ਬੰਦੇ ਲੈਣ ਆਏ ਨੇ, ਉਹਨਾਂ ਦੇ ਬਕਾਇਦਾ ਪ੍ਰੂਫ ਲੈ ਰਹੇ। ਕੱਲ ਨੂੰ ਜੀ, ਹੁਣ ਜੇ ਕੱਲ ਨੂੰ ਕਿਤੇ ਧਰਨਾ ਲਾਉਣਾ ਹੈ, ਠੀਕ ਹੈ ਜੀ, ਉਹ ਜਿਹੜੇ ਹੁਣ ਸਾਡੇ ਪ੍ਰੂਫ ਲੈ ਲਏ, ਸਾਡਾ ਟਰੈਕਟਰ ਵਾਲੀ ਪ੍ਰੂਫ ਲੈ ਲਏ, ਸਾਨੂੰ ਇਹ ਤੁਹਾਨੂੰ ਪਹਿਲਾਂ ਚੱਕਣਗੇ ਜੀ।
ਹਾਂ, ਉੱਥੇ ਤੁਹਾਨੂੰ ਜਿਹੜਾ ਇਹ ਚੀਜ਼ ਵੀ ਹੈ।
ਹਾਂ, ਸਾਡੇ ਪ੍ਰੂਫ ਇਸ ਕਰਕੇ ਲੈ ਰਹੇ ਨੇ ਜੀ। ਬਾਕੀ ਜਦੋਂ ਅਸੀਂ ਉੱਥੇ 10 8 ਬੰਦੇ ਆਏ ਜੀ, ਉੱਥੇ ਲਿਖਿਆ ਕੇ ਆਏ ਆ, ਬਾਕੀ ਸਾਡੇ ਪ੍ਰੂਫ ਉੱਥੇ ਸਾਰੇ ਬਕਾਇਦਾ ਸਾਡਾ ਐਡਰੈਸ ਲਿਖਿਆ ਜੀ ਸਾਰਾ ਬਕਾਇਦਾ, ਸਾਡੇ ਫੋਨ ਨੰਬਰ ਸਾਰੇ ਬਕਾਇਦਾ ਲਿਖੇ ਨੇ। ਜਦੋਂ ਕਈ ਕੱਲ ਨੂੰ 26 ਨੂੰ ਧਰਨਾ ਹੋਣਾ ਜੀ, ਲੱਗਣਾ ਹੈ, ਉਹ ਮੀਟਿੰਗ ਬੁਲਾ ਰਹੇ ਨੇ ਆਪਣੇ ਚੰਡੀਗੜ੍ਹ, ਉਦੋਂ ਪਹਿਲਾਂ ਹੀ ਡਿਟੇਨ ਕਰ ਲੈਣਗੇ ਜੀ, ਪਹਿਲਾਂ ਚੱਕਿਆ ਜਾਊਗਾ ਸਾਨੂੰ ਇਸ ਗੱਲ ਪਿੱਛੇ।
ਸਾਨੂੰ ਪਹਿਲਾਂ ਡਿਟੇਨ ਕੀਤਾ ਜਾਊਗਾ।
ਸੋ ਇਹ ਖਨੌਰੀ ਉਸ ਜਗ੍ਹਾ ਦੇ ਉੱਪਰ ਮੌਜੂਦ ਹਾਂ ਜਿੱਥੇ ਇੱਕ ਗੱਲ ਹੈਰਾਨੀ ਦੀ ਹੈ ਕਿ ਪੰਜਾਬ ਸਰਕਾਰ ਨੇ ਪਹਿਲਾਂ ਦਾਅਵਾ ਕੀਤਾ ਸੀਗਾ ਕਿ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਹੋਊਗਾ ਕਿਸਾਨਾਂ ਦਾ, ਪਰ ਵੱਡੇ ਪੱਧਰ ਦੇ ਉੱਪਰ ਜਿਹੜਾ ਨੁਕਸਾਨ ਹੋਇਆ, ਹਾਲਾਂਕਿ ਪੰਜਾਬ ਸਰਕਾਰ ਉਸ ਜਗ੍ਹਾ ਨੂੰ ਸਾਫ਼ ਕਰਨ ਦੇ ਲਈ ਆਪ ਵੀ ਤਕਰੀਬਨ ਕਰੋੜਾਂ ਰੁਪਏ ਜਿਹੜੇ ਉਹ ਖਰਚ ਕਰ ਸਕਦੀ ਹੈ। ਜਿਹੜੇ ਹਿਸਾਬ ਦੇ ਨਾਲ ਇੱਥੇ ਸਾਧਨ ਲਾਏ ਹੋਏ ਨੇ, ਮਸ਼ੀਨਾਂ ਜਿਹੜੀਆਂ ਚੱਲ ਰਹੀਆਂ ਨੇ ਤੇ ਕਿਸਾਨਾਂ ਦਾ ਸਮਾਨ ਇੱਥੇ ਸਿੱਟਿਆ ਜਾ ਰਿਹਾ। ਹੋਰ ਵੀ ਇਸ ਜਗ੍ਹਾ ਤੋਂ ਹੋਰ ਵੀ ਤੁਹਾਨੂੰ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਨੁਕਸਾਨ ਹੋਇਆ ਕਿਸਾਨਾਂ ਦਾ, ਕਿਸ ਤਰੀਕੇ ਨਾਲ ਜਿਹੜੇ ਟਰੈਕਟਰ ਟਰਾਲੀਆਂ ਇੱਥੇ ਲਿਆ ਕੇ ਸੁੱਟੇ ਜਾ ਰਹੇ ਨੇ। ਹੋਰ ਵੀ ਕਿਸਾਨਾਂ ਦੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।